ਦੋਸਤੋ, ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ ਇੱਕ ਕੋਟੇਸ਼ਨ ਤੋਂ। ਅੱਜ ਇੱਕ ਕੋਟੇਸ਼ਨ ਮੈਨੂੰ ਮਿਲੀ ਸੀ ਇੱਕ, ਤਾਂ ਮੈਂ ਸੋਚਿਆ ਆਪਣੀ ਵੀਡੀਓ ਜ਼ਰੂਰ ਪਾਵਾਂ। ਇਹ ਕੋਟੇਸ਼ਨ ਹੈ, ਕਹਿੰਦੇ, "पढ़ाई वही करता है जो अपने हालात बदलना चाहता है, वरना बहाने सबके पास होते हैं।" ਤੋ ਮਿੱਤਰੋ, ਪੜ੍ਹਿਆ ਕਰੋ ਮੇਰੇ ਬੱਚਿਓ। ਇਹ ਦੇਖੋ, ਪੜ੍ਹਾਈ ਕਰਨ ਦਾ ਤਰੀਕਾ ਵੀ ਦੇਖੋ ਕੀ ਆ, ਫੋਲੋ ਕਰੋ ਇਸ ਤਰੀਕੇ ਨੂੰ। ਔਰ ਇਹ ਦੇਖੋ, ਤੁਹਾਡੇ ਲੈਫਟ ਹੈਂਡ ਤੇ ਟੋਪ ਤੇ ਇੱਕ ਮਹਾਂਪੁਰਖ ਦੀ ਫੋਟੋ ਲੱਗੀ ਹੋਈ ਹੈ। ਇੱਧਰ ਦੇਖੋ, ਟੌਪ ਤੇ ਭਾਰਤ ਰਤਨ, ਭਾਰਤ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਾਈ ਉਹ ਬੰਦੇ ਨੇ। ਸੋ ਦੁਨੀਆ ਦਾ ਸਭ ਤੋਂ ਵੱਡੇ ਮੋਟੀਵੇਟਰ ਜਿਹੜੇ ਉਹ ਬਾਬਾ ਸਾਹਿਬ ਆ। ਤੋ ਇਹਨਾਂ ਦੀ ਫੋਟੋ ਲਾ ਕੇ ਇਹ ਦੇਖੋ, ਸਾਡਾ ਸਾਥੀ ਕੋਈ ਤਿਆਰੀ ਕਰ ਰਿਹਾ ਪੇਪਰਾਂ ਦੀ, ਸਰਕਾਰੀ ਨੌਕਰੀ ਲੈਣ ਵਾਸਤੇ। ਇਸ ਤਰੀਕੇ ਨਾਲ ਪੜ੍ਹਾਈ ਕਰੋ ਔਰ ਨੌਕਰੀ ਲੈਣ ਵਾਸਤੇ ਤਿਆਰੀ ਕਰੋ। ਤੇ ਸ਼ੁਰੂਆਤ ਕਰਦੇ ਹਾਂ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਜਿਹੜੇ ਸਾਥੀ ਪਹਿਲੀ ਵਾਰੀ ਆਏ ਨੇ, ਆਸ ਕਰਦਾ ਕਿ ਮੇਰੇ ਕਹਿਣ ਤੋਂ ਬਿਨਾਂ ਹੀ ਤੁਸੀਂ subscribe ਕਰ ਦੋਗੇ, ਕਿਉਂਕਿ ਇਸ ਚੈਨਲ ਤੇ ਸਾਨੂੰ ਸਰਕਾਰੀ, ਪ੍ਰਾਈਵੇਟ ਸਾਰੀਆਂ ਨੌਕਰੀਆਂ ਬਾਰੇ ਜਾਣਕਾਰੀ ਮਿਲਦੀ ਆ, ਸਾਰੇ ਕਾਲਜਾਂ ਯੂਨੀਵਰਸਿਟੀਆਂ ਵਿੱਚ ਦਾਖਲੇ ਦੀ ਜਾਣਕਾਰੀ ਮਿਲਦੀ ਆ ਔਰ ਲਗਭਗ ਸਰਕਾਰੀ ਸਕੀਮਾਂ, ਸਾਰੀਆਂ ਸਰਕਾਰੀ ਸਕੀਮਾਂ ਦੀ ਜਾਣਕਾਰੀ ਵੀ ਜਿਹੜੀ ਮੈਂ ਤੁਹਾਨੂੰ ਇਸ ਚੈਨਲ ਤੇ ਬਿਲਕੁਲ ਜਿਹੜੀ ਉਹ ਫ੍ਰੀ ਦਿੰਦਾ ਆ। ਤੋ ਅੱਜ ਦੀ ਵੀਡੀਓ ਵਿੱਚ ਬਹੁਤ ਸਾਰੇ ਨੌਕਰੀਆਂ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਘੱਟੋ ਘੱਟ ਵੀਹ ਪੱਚੀ ਤਰ੍ਹਾਂ ਦੀਆਂ ਨੌਕਰੀਆਂ ਆ। ਮੈਂ ਆਸ ਕਰਦਾ ਕਿ ਤੁਸੀਂ ਇਹ ਵੀਡੀਓ ਜ਼ਰੂਰ ਐਂਡ ਤੱਕ ਦੇਖੋ। ਦਸਵੀਂ ਤੋਂ ਲੈ ਕੇ P H D ਤੱਕ ਜਿਸ ਬੱਚੇ ਨੇ ਕੀਤੀ ਹੋਈ ਆ, ਉਹਨਾਂ ਵਾਸਤੇ ਜਿਹੜੀ ਨੌਕਰੀਆਂ ਨਿਕਲੇ, ਸਾਰੀਆਂ ਨੌਕਰੀਆਂ ਮੈਂ ਤੁਹਾਨੂੰ ਇੱਕੋ ਹੀ ਵੀਡੀਓ ਵਿੱਚ ਦੱਸ ਦੇਣੀਆਂ ਹੈ। ਤੋ ਇਹ ਹੈ ਜੀ, ਬੈਂਕਿੰਗ ਦੇ ਵਿੱਚ ਨੌਕਰੀਆਂ ਨਿਕਲੀਆਂ। ਦੇਖੋ ਕਿੰਨੀਆਂ ਨੌਕਰੀਆਂ ਹੈ। Bank of Baroda, Bank of India, Bank of Maharashtra, Canara Bank, Central Bank, Indian Bank, Indian Overseas Bank, Punjab National Bank, Punjab and Sind Bank, UCO Bank, Indian Union Bank of India. Total ਪੰਜ ਪੰਜ ਹਜ਼ਾਰ ਤੋਂ ਉੱਪਰ ਨੌਕਰੀਆਂ ਆ। ਸਾਰੀ ਡਿਟੇਲ ਦਿੱਤੀ ਹੋਈ ਹੈ ਇਹਦੇ ਵਿੱਚ, ਐਸ ਸੀ ਦੀਆਂ ਕਿੰਨੀਆਂ, ਐਸ ਟੀ ਦੀਆਂ ਕਿੰਨੀਆਂ, ਓ ਬੀ ਸੀ ਦੀਆਂ ਕਿੰਨੀਆਂ, ਔਰ ਇਹਨਾਂ ਦਾ ਟੋਟਲ ਐਂਡ ਦੇ ਥੱਲੇ ਜਿਹੜਾ ਕੀਤਾ ਪਿਆ। ਦੇਖੋ ਤੁਸੀਂ, ਐਸ ਸੀ ਦੀਆਂ ਹੈਗੀਆਂ ਸੱਤ ਸੌ ਬਿਆਸੀ, ਐਸ ਟੀ ਦੀਆਂ ਤਿੰਨ ਸੌ ਪੈਂਹਠ, ਓ ਬੀ ਸੀ ਦੀਆਂ ਤੇਰਾਂ ਸੌ ਸੈਂਤੀ, ਇਕਨੋਮਿਕਲ ਵੀਕਰ ਸੈਕਸ਼ਨ, ਉਸ ਤੋਂ ਬਾਅਦ ਅਨਰਿਜ਼ਰਵ ਜਿਹਨੂੰ ਜਨਰਲ ਕਹਿੰਦੇ ਆ। ਦੇਖੋ, ਜਨਰਲ ਦੀਆਂ ਬਾਈ ਸੌ ਆ ਤੇ ਐਸ ਸੀ ਸੱਤ ਸੌ ਬਿਆਸੀ। ਇੱਕ ਤਾਂ ਸਾਡੇ ਸਮਾਜ ਵਿੱਚ ਇਹ ਬਹੁਤ ਜ਼ਿਆਦਾ ਭਰਮ ਫੈਲਾਇਆ ਹੋਇਆ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਆਪਣੀਆਂ ਨੌ ਰੋਟੀਆਂ ਸੇਕਣ ਵਾਸਤੇ ਕਿ ਸਾਰੀਆਂ ਨੌਕਰੀਆਂ ਐਸਸੀ ਖਾਈ ਜਾਂਦੇ ਆ। ਹਰ ਇੱਕ ਜੋਬ ਵਿੱਚ ਦੇਖਿਆ ਕਰੋ ਕਿ ਜਨਰਲ ਦੀਆਂ ਕਿੰਨੀਆਂ ਨਿਕਲਦੀਆਂ ਤੇ ਐਸਸੀ ਦੀਆਂ ਕਿੰਨੀਆਂ ਨਿਕਲਦੀਆਂ। ਹੁਣ ਜਨਰਲ ਦੀਆਂ ਹੈਗੀਆਂ ਇਹਦੇ ਵਿੱਚ ਬਾਈ ਸੌ ਚਾਰ ਤੇ ਐਸਸੀ ਦੀਆਂ ਕਿੰਨੀਆਂ? ਸੱਤ ਸੌ ਬਤਾਲੀ। ਸੋ ਇਹ ਜਿਹੜੇ ਨੌਕਰੀ ਹੈਗੇ ਆ, ਇਹ ਤੁਸੀਂ ਅਪਲਾਈ ਕਰੋ। ਬੈਂਕਿੰਗ ਦੇ ਵਿੱਚ ਹੈਗੀ ਆ। ਅਪਲਾਈ ਕਰਨ ਦੀ ਤਰੀਕ ਹੈਗੀ ਜਿਹੜੀ ਲਾਸਟ ਇੱਕੀ ਸੱਤ ਦੋ ਹਜ਼ਾਰ ਪੱਚੀ ਦੀ ਲਾਸਟ ਡੇਟ ਆ। ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ, Institute of Banking Personnel Selection, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਸਾਰਾ ਉਹ ਜਿਹੜਾ ਇਹਨਾਂ ਨੌਕਰੀਆਂ ਬਾਰੇ ਜਾਣਕਾਰੀ ਜ਼ਿਆਦਾ ਲੈ ਸਕਦੇ, ਜਾਂ ਫਿਰ ਤੁਸੀਂ ਇਸੇ ਡਿਸਕ੍ਰਿਪਸ਼ਨ ਦੀ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਮੈਂ ਆਪਣੇ WhatsApp group ਦਾ ਲਿੰਕ ਪਾਇਆ ਹੋਇਆ, ਉਸ WhatsApp group ਨੂੰ ਜੁਆਇਨ ਕਰਕੇ ਵੀ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਉੱਤੇ P D F ਦੇ ਰੂਪ ਵਿੱਚ ਮਿਲ ਸਕਦੀ ਆ। ਅਗਲੀ ਹੈ ਜੀ S S C। S S C ਹੈਗਾ ਸਟਾਫ ਸਿਲੈਕਸ਼ਨ ਕਮਿਸ਼ਨ। ਇਹ ਗਵਰਨਮੈਂਟ ਆਫ ਇੰਡੀਆ ਦਾ ਇੱਕ ਸਟਾਫ ਸਿਲੈਕਸ਼ਨ ਕਮਿਸ਼ਨ ਹੈਗਾ, ਜਿਹੜਾ ਕਿ ਅਲੱਗ-ਅਲੱਗ ਦਸਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਲੈਵਲ ਤੱਕ ਦੀਆਂ ਸਰਕਾਰ ਦੇ ਵਿੱਚ ਬਹੁਤ ਵਧੀਆ ਵਧੀਆ ਅਹੁਦੇ ਵਾਲੇ ਨੌਕਰੀ ਕੱਢਦੇ ਰਹਿੰਦੇ ਆ। ਪਿਛਲੇ ਦਿਨਾਂ ਵਿੱਚ ਇਹਨੇ ਹਜ਼ਾਰਾਂ ਹੀ ਨੌਕਰੀਆਂ ਕੱਢੀਆਂ। ਜਿਹੜੇ ਤਾਂ ਇਸ ਮੇਰੇ ਇਸ ਗਰੁੱਪ ਵਿੱਚ ਬਣੇ ਹੋਣਗੇ, ਉਹਨਾਂ ਨੂੰ ਸਾਰੀ ਨੋਟੀਫਿਕੇਸ਼ਨ ਪਹੁੰਚੀ ਹੋਏਗੀ। ਸੋ ਇੱਕ ਤੁਹਾਨੂੰ ਦੱਸ ਦਿੰਦਾ ਮੈਂ ਅੱਜ, ਜਿਹੜੀ ਪਲੱਸ ਟੂ ਲੈਵਲ ਤੇ ਹੈਗੀ ਆ, ਇਹਨੂੰ ਕਹਿੰਦੇ ਆ S S C C H S L, ਇਹ ਨੌਕਰੀ ਦਾ ਨਾਂ ਆ। ਕੰਬਾਈਨਡ ਹਾਇਰ ਸੈਕੰਡਰੀ, ਮਤਲਬ ਕਿ ਪਲੱਸ ਟੂ ਲੈਵਲ ਦੇ ਜਿਹੜੇ ਐਗਜ਼ਾਮੀਨੇਸ਼ਨ ਆ, ਉਹਦੀਆਂ ਨੌਕਰੀਆਂ ਆ। ਇਹਦੀ ਵੀ ਜਿਹੜੀ ਲਾਸਟ ਡੇਟ ਹੈਗੀ ਆ, ਅਠਾਰਾਂ ਸੱਤ ਲਾਸਟ ਡੇਟ ਆ। ਜਾ ਕੇ ਤੁਸੀਂ ਅੱਜ ਹੀ ਜਿਹੜਾ ਅਪਲਾਈ ਤੁਸੀਂ ਉਹਨੂੰ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਕਰ ਸਕਦੇ ਆ। ਅਗਲੀ ਆ ਜੀ ਐਸ ਐਸ ਬੋਰਡ ਪੰਜਾਬ। ਇਹ Punjab Subordinate Service Selection Board ਆ, ਜਿਹਨੂੰ ਪੰਜਾਬੀ ਵਿੱਚ ਅਸੀਂ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਕਹਿੰਦੇ ਆ। ਇਹ ਵੀ ਪੰਜਾਬ ਦੇ ਵਿੱਚ ਅਲੱਗ-ਅਲੱਗ ਮਹਿਕਮਿਆਂ ਦੀਆਂ ਨੌਕਰੀਆਂ ਕੱਢਦਾ ਰਹਿੰਦਾ ਆ। ਇਹਨਾਂ ਨੇ ਹੁਣ ਨੌਕਰੀਆਂ ਕੁਝ ਕੱਢੀਆਂ, ਉਹਨਾਂ ਬਾਰੇ ਅਸੀਂ ਜਾਣਕਾਰੀ ਜਿਹੜੀ ਉਹ ਲੈ ਸਕਦੇ ਹਾਂ। ਸੋ ਨੌਕਰੀ ਅਹੁਦਾ ਨਾਂ ਹੈਗਾ ਇੰਸਪੈਕਟਰ ਨਾਇਬ ਤਹਿਸੀਲਦਾਰ। ਨੌਕਰੀ ਟੋਟਲ ਹੈਗੀ ਇੱਕ ਸੌ ਇਕਵੰਜਾ। ਆਖਰੀ ਤਰੀਕ ਹੈਗੀ ਅਪਲਾਈ ਕਰਨ ਦੀ ਇੱਕੀ ਜੁਲਾਈ। ਅੱਗੇ ਚੱਲਦੇ ਜੀ ਜੂਨੀਅਰ ਇੰਜੀਨੀਅਰ। ਇਹ ਐਸਐਸਸੀ ਨੇ ਕੱਢੀਆਂ ਹੋਈਆਂ, ਜਿਹੜੀਆਂ ਮੈਂ ਤੁਹਾਨੂੰ ਲਾਸਟ ਟਾਈਮ ਦੱਸ ਕੇ ਹਟਿਆ ਹਾਂ, ਸਟਾਫ ਸਿਲੈਕਸ਼ਨ ਕਮਿਸ਼ਨ ਨੇ। ਇਹਦੀ ਵੀ ਜਿਹੜੀ ਲਾਸਟ ਤਰੀਕ ਹੈਗੀ ਇੱਕੀ ਜੁਲਾਈ ਆ। ਅਸਾਮੀਆਂ ਕਿੰਨੀਆਂ, ਇਹਦਾ ਜ਼ਿਕਰ ਨਹੀਂ ਹੈਗਾ। ਅੱਗੇ ਹੈ ਜੀ ਐਸਐਸ ਬੋਰਡ ਪੰਜੜਾ ਪੰਜਾਬ ਦਾ। ਉਹਨੇ ਕੱਢੀਆਂ ਲੈਬੋਰਟਰੀ ਅਸਿਸਟੈਂਟ, ਸਰਵੇਅਰ ਦੀਆਂ ਤੇ ਹੋਰ ਤੇਈ ਪੋਸਟਾਂ ਕੱਢੀਆਂ ਹੋਈਆਂ। ਪੰਜਾਬ ਦੇ ਅਲੱਗ-ਅਲੱਗ ਮਹਿਕਮਿਆਂ ਵਿੱਚ ਜਿੱਥੇ ਜਿੱਥੇ ਜ਼ਰੂਰਤ ਹੁੰਦੀ ਆ, ਉਹ ਮਹਿਕਮੇ ਜਿਹੜੇ ਆ ਉਹ ਪੰਜਾਬ ਦੇ ਐਸਐਸ ਬੋਰਡ ਨੂੰ ਆਪਣੀ ਐਪਲੀਕੇਸ਼ਨ ਭੇਜਦੇ ਆ। ਫਿਰ ਜਿਹੜਾ ਐਸਐਸ ਬੋਰਡ ਆ, ਉਹ ਭਰਤੀ ਕਰਦਾ ਆ। ਸੋ ਇਹ ਪੱਕੀਆਂ ਰੈਗੂਲਰ ਭਰਤੀਆਂ ਹੁੰਦੀਆਂ। ਤੋ ਇਹਦੀ ਜ਼ਿਆਦਾ ਜਾਣਕਾਰੀ ਲੈਣ ਵਾਸਤੇ ਤੁਸੀਂ ਜਿਹੜਾ S S S B dot Punjab dot gov dot in 'ਤੇ ਜਾ ਕੇ ਤੁਸੀਂ ਇਹਦੀ ਜ਼ਿਆਦਾ ਜਾਣਕਾਰੀ ਲੈ ਸਕਦੇ ਆ, ਜਾਂ ਫਿਰ ਤੁਹਾਨੂੰ ਮੇਰਾ WhatsApp group ਜਿਹੜਾ ਉਹ ਜੁਆਇਨ ਕਰਨਾ ਪਵੇਗਾ। ਅਗਲੀ ਹੈ ਜੀ T M C। T M C ਦਾ ਮਤਲਬ ਹੈਗਾ ਟਾਟਾ ਮੈਮੋਰੀਅਲ ਸੈਂਟਰ। ਇਹਦੇ ਵਿੱਚ ਮੈਡੀਕਲ ਅਫਸਰ ਦੀਆਂ ਸੱਤ ਨੌਕਰੀਆਂ, ਲਾਸਟ ਡੇਟ ਹੈਗੀ ਜੀ ਸੋਲਾਂ ਜੁਲਾਈ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ T M C dot gov dot in 'ਤੇ ਜਾ ਕੇ ਜਿਹੜਾ ਤੁਸੀਂ ਪਤਾ ਕਰ ਸਕਦੇ ਆ। ਉਸ ਤੋਂ ਅੱਗੇ ਨਿਕਲੇ ਜੀ ਇੰਡੀਅਨ ਏਅਰ ਫੋਰਸ ਵਿੱਚ ਅਗਨੀਵੀਰ ਦੀਆਂ।
ਇੰਡੀਅਨ ਏਅਰ ਫੋਰਸ ਦੇ ਵਿੱਚ ਅਗਨੀਵੀਰ ਦੀਆਂ ਨੌਕਰੀਆਂ ਨਿਕਲੀਆਂ ਹੋਈਆਂ ਆ। ਅਸਾਮੀਆਂ ਬਹੁਤ ਆ, ਹਜ਼ਾਰਾਂ ਦੇ ਹਿਸਾਬ ਨਾਲ ਆ। ਆਖਰੀ ਜਿਹੜੀ ਤਰੀਕ ਹੈਗੀ ਉਹ ਇਕੱਤੀ ਜੁਲਾਈ ਆ। ਅਗਨੀਪਥ ਵਾਯੂ ਡੋਟ ਸੀ ਡੈਕ ਤੇ ਜਾ ਕੇ, ਡੋਟ ਇਨ ਤੇ ਜਾ ਕੇ ਤੁਸੀਂ ਇਹਨਾਂ ਦੀ ਨੌਕਰੀਆਂ ਬਾਰੇ ਜਿਹੜਾ ਤੁਸੀਂ ਪਤਾ ਕਰ ਸਕਦੇ ਆ ਔਰ ਤੁਸੀਂ ਅਪਲਾਈ ਜਿਹੜਾ ਆਨਲਾਈਨ ਕਰ ਸਕਦੇ। ਇਕੱਤੀ ਜੁਲਾਈ ਜਿਹੜੀ ਇਹਦੀ ਇਹੋ ਲਾਸਟ ਡੇਟ ਆ। ਅਗਲੀ ਹੈ ਜੀ ਫਿਰ ਨੌਕਰੀ ਕਲਰਕ, ਡਰਾਈਵਰ ਤੇ ਹੋਰ ਕਿਹਨਾਂ ਨੇ ਕੱਢੀ ਹੋਈ ਹੈ? ਇਹ ਵੀ ਐਸ ਐਸ ਬੋਰਡ ਪੰਜਾਬ ਨੇ ਕੱਢੀ ਹੋਈ ਆ। S S S B dot Punjab dot gov dot in ਤੇ ਜਾ ਕੇ ਤੁਸੀਂ ਇਹਦੀ ਜ਼ਿਆਦਾ ਜਾਣਕਾਰੀ, ਜਿਹੜੀ ਡਿਟੇਲ, ਜਿਹੜੀ ਪੀ ਡੀ ਐਫ ਤੁਸੀਂ ਡਾਊਨਲੋਡ ਕਰਕੇ ਸਾਰੀ ਡਿਟੇਲ ਤੁਸੀਂ ਪੜ੍ਹ ਲੈਣਾ, ਜਾਂ ਫਿਰ ਤੁਹਾਨੂੰ ਮੇਰਾ WhatsApp group ਜਿਹੜਾ ਉਹ ਜੁਆਇਨ ਕਰਨਾ ਪਵੇਗਾ। ਮੈਂ ਇੱਕ ਹੀ ਵੀਡੀਓ ਵਿੱਚ ਬਹੁਤ ਸਾਰੇ ਨੌਕਰੀਆਂ ਬਾਰੇ ਦੱਸ ਰਿਹਾ ਤੁਹਾਨੂੰ, ਇਸ ਕਰਕੇ ਇਹ ਵੀਡੀਓ ਜੇ ਮੈਂ ਛੋਟੀ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਮੈਂ ਡਿਟੇਲ 'ਚ ਦੱਸਣ ਲੱਗ ਜਾ, ਫਿਰ ਇੱਕ ਇੱਕ ਨੌਕਰੀ ਤੇ ਦੋ ਦੋ ਘੰਟੇ ਦੀ ਜਿਹੜੀ ਵੀਡੀਓ ਉਹ ਬਣ ਜਾਂਦੀ ਹੈ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ। ਕਲਰਕ ਵਾਸਤੇ ਗ੍ਰੈਜੂਏਸ਼ਨ ਚਾਹੀਦੀ ਹੈ ਜੀ, ਦੇਖੋ, ਠੀਕ ਹੈ। ਡਰਾਈਵਰ ਵਾਸਤੇ ਤੁਸੀਂ ਦਸਵੀਂ ਪਾਸ ਹੋ, ਬਾਰ੍ਹਵੀਂ ਪਾਸ ਹੋ, ਬੀਏ ਕੀਤੀ ਹੋਈ ਆ, ਉਹਦਾ ਅਲੱਗ ਤਰੀਕਾ ਹੈਗਾ, ਠੀਕ ਹੈ ਨਾ? ਇੱਦਾਂ ਹਰੇਕ ਅਸਾਮੀ ਦਾ ਆਪਣੀ ਆਪਣੀ ਉਹਦੀ ਕੁਆਲੀਫਿਕੇਸ਼ਨ ਡਿਮਾਂਡ ਹੈਗੀ, ਆਪਣੀ ਆਪਣੀ ਏਜ ਆ, ਜੋ ਰਿਜ਼ਰਵੇਸ਼ਨ ਆ ਉਹ ਸਟੇਟ ਗੌਰਮੈਂਟ ਦੇ ਜੋ ਰੂਲਸ ਆ ਉਹਦੇ ਹਿਸਾਬ ਨਾਲ ਹੁੰਦੀ ਆ। ਤੋਂ ਜ਼ਿਆਦਾ ਜਾਣਕਾਰੀ ਤੁਹਾਨੂੰ ਜਿਹੜੀ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਮਿਲੇਗੀ। ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਚੈੱਕ ਕਰੋ। ਅਗਲੀ ਆ ਜੀ ਰੇਲਵੇ ਰਿਕਰੂਟਮੈਂਟ ਬੋਰਡ ਨੇ ਕੱਢੀਆਂ ਟੈਕਨੀਸ਼ੀਅਨ ਦੀਆਂ ਨੌਕਰੀਆਂ। ਇਹ technical I T I diploma holder ਵਾਸਤੇ ਨੌਕਰੀਆਂ ਹੁੰਦੀਆਂ। ਇਹ ਛੇ ਹਜ਼ਾਰ ਦੋ ਸੌ ਅਠੱਤੀ ਨੌਕਰੀਆਂ ਆ। ਆਖਰੀ ਤਰੀਕ ਆ ਜਿਹੜੀ ਅਪਲਾਈ ਕਰਨ ਦੀ ਹੈਗੀ ਉਹ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਆ। ਇਹਨਾਂ ਦੀ ਵੈਬਸਾਈਟ ਤੇ ਜਾ ਕੇ R R B apply dot gov dot in ਤੇ ਜਾ ਕੇ ਤੁਸੀਂ ਜਿਹੜਾ ਇਹਨੂੰ ਅਪਲਾਈ ਤੁਸੀਂ ਕਰ ਸਕਦੇ ਆ, ਠੀਕ ਹੈ ਜੀ। ਜਾਂ ਫਿਰ ਤੁਸੀਂ ਇਹਨਾਂ ਦੀ ਮੇਰੇ WhatsApp group ਤੇ ਜਾ ਕੇ ਜੁਆਇਨ ਕਰ ਲਓ, ਉਹਦੇ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਮਿਲ ਜਾਵੇਗੀ। ਔਰ ਜੁਆਇਨ ਤਾਂ ਤੁਸੀਂ ਕਰਨਾ ਹੀ ਕਰਨਾ, ਇੱਕ ਹੋਰ ਮੇਰੀ ਬੇਨਤੀ ਹੈ। ਦੇਖੋ ਕਿੰਨੀਆਂ ਨੌਕਰੀਆਂ ਮੈਂ ਤੁਹਾਨੂੰ ਦੱਸਦਾ ਪਿਆ, ਮੇਰੀ ਹੱਥ ਜੋੜ ਕੇ ਹਰ ਵਾਰ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ share ਕਰ ਦਿਆ ਕਰੋ। ਹੋ ਸਕਦਾ ਤੁਹਾਡੇ ਮਤਲਬ ਦੀ ਇਹਦੇ 'ਚ, ਵੈਸੇ ਤਾਂ ਇਹ ਦਸਵੀਂ ਤੋਂ ਲੈ ਕੇ P H D ਤੱਕ ਦੀ ਨੌਕਰੀਆਂ ਦੇ ਵਿੱਚ ਵਾ ਇਸ ਵੀਡੀਓ 'ਚ, ਹੋ ਸਕਦਾ ਤੁਹਾਨੂੰ ਕੋਈ ਨੌਕਰੀ ਪਸੰਦ ਨਾ ਹੋਵੇ, ਪਰ ਜਿਨ੍ਹਾਂ ਨੂੰ ਪਸੰਦ ਆ ਉਹਨਾਂ ਤੱਕ ਪਹੁੰਚਦੀ ਕਰ ਦਿਓ ਇਹ ਵੀਡੀਓ ਔਰ share ਜ਼ਰੂਰ ਕਰ ਦਿਆ ਕਰੋ। ਅਗਲੀ ਹੈ ਜੀ I I T Ropar junior research fellow. ਆ ਦੇਖੋ, P H D level ਦੀ ਆ ਗਈ ਨਾ ਨੌਕਰੀ। ਇਹ ਹੈਗੀ I I T Ropar, I I T R P R dot A C dot in. ਇਸੀ ਵੈਬਸਾਈਟ ਤੇ ਜਾ ਕੇ ਤੁਸੀਂ ਇਸ ਨੌਕਰੀ ਵਾਸਤੇ ਅਪਲਾਈ ਕਰ ਸਕਦੇ ਆ। ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਦਾ ਕਿ ਜਿਹੜੇ ਸਾਥੀ ਪਹਿਲੀ ਵਾਰੀ ਚੈਨਲ ਤੇ ਆਏ ਆ, ਉਹ subscribe ਕਰ ਲਓ ਔਰ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਆਪਣਾ share ਕਰਿਆ ਕਰੋ, ਲਾਈਕ ਕਰ ਦਿਆ ਕਰੋ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਕਿਸੇ ਟੌਪਿਕ ਤੇ, ਤੁਹਾਨੂੰ ਕਿਸੇ ਨੌਕਰੀ ਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਦੱਸ ਦਿਆ ਕਰੋ, ਮੈਂ ਉਹਦੀ ਵੀਡੀਓ ਜਿਹੜੀ ਬਣਾ ਕੇ ਤੁਹਾਨੂੰ ਜਿਹੜੀ ਉਹ ਭੇਜ ਦਿਆ ਕਰਾਂਗਾ ਜੀ। ਧੰਨਵਾਦ ਜੀ, thank you.